ਹਾਂ।
ਅ, ਸਾਡੇ ਕੋਲ ਅੱਜ ਜਿਹੜੇ ਸਰ ਦਲਵੀਰ ਸਿੰਘ ਸਨੋ ਬਚਨ ਸਿੰਘ ਮੰਡਿਆਲਾ ਪਿੰਡ ਤੋਂ ਤੇ ਡਾਕਟਰ ਸੰਦੀਪ ਮਾਨ ਜੀ ਜਿਹੜੇ ਸਾਡੇ ਸਮਰਾਲੇ ਤੋਂ ਆ, ਸਾਡੇ ਐਸਐਚਓ ਸਾਹਿਬ ਸਮਰਾਲਾ ਕੋਲ ਆਏ ਸੀ, ਜਿਨ੍ਹਾਂ ਨੇ ਦੱਸਿਆ ਇੱਕ ਖਬਰ ਕਿਸੇ ਪਾਣੀ ਦੇ ਨਿਕਾਸੀ ਬਾਰੇ ਕੋਈ ਜਿਹੜਾ ਘੁਲਾਲ ਪਿੰਡ ਦੇ ਚੱਲ ਰਹੀ ਸੀ, ਉਹਦੇ ਰਿਗਾਰਡਿੰਗ ਜਿਹੜੀ ਖਬਰ ਲੱਗੀ ਸੀ, ਉਹਦੇ ਥੱਲੇ ਅ, ਕਿਸੇ ਰਾਜੇ ਦੀ ਆਈਡੀ ਤੋਂ ਜਿਹੜੇ ਆ ਬਾਬਾ ਅੰਬੇਦਕਰ ਸਾਹਿਬ ਬਾਰੇ ਕਮੈਂਟਸ ਤੇ ਉਹਨਾਂ ਦੀ ਫੋਟੋ ਤੇ ਗਲਤ ਟਿੱਪਣੀ ਕਰਕੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ, ਜਿਸ ਦੇ ਸੰਬੰਧ ਵਿੱਚ ਇਮੀਡੀਏਟਲੀ ਅਸੀਂ ਐਫ I R number ਦੋ ਸੌ ਤਰਤਾਲੀ ਅੰਡਰ ਸੈਕਸ਼ਨ ਦੋ ਸੌ ਨੜਿੰਨਵੇਂ ਬੀ ਐਨ ਐਸ ਤੇ ਛਿਆਹਠ ਡੀ I D act ਦੇ ਤਹਿਤ ਸਮਰਾਲਾ ਥਾਣੇ ਵਿਖੇ ਪਰਚਾ ਦਰਜ ਕੀਤਾ ਹੈ। ਅਜਿਹੇ ਗਲਤ ਅਨਸਰ ਨੂੰ ਜਿਹੜਾ ਛੇਤੀ ਹੀ ਸਲਾਖਾਂ ਪਿੱਛੇ ਦੇਵਾਂਗੇ।
ਮੰਡਿਆਲਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਹਲਕਾ ਸਮਰਾਲਾ ਨੇ ਇੱਕ ਐਪਲੀਕੇਸ਼ਨ ਦਿੱਤੀ ਕਿ ਬਾਬਾ ਸਾਹਿਬ ਦੀ ਫੋਟੋ ਤੇ ਗਲਤ ਕਮੈਂਟਸ ਕੋਈ ਰਾਜਾ ਆਈਡੀ ਤੋਂ ਆਏ ਨੇ, ਜਿਸ ਨਾਲ ਸਾਡੇ ਭਾਵਨਾ ਨੂੰ ਠੇਸ ਪਹੁੰਚੀ ਹੈ। ਉਸ ਦੇ ਆਧਾਰ ਤੇ ਐਫ I R ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਜੈ ਭੀਮ, ਜੈ ਭਾਰਤ। ਦਲਵੀਰ ਸਿੰਘ ਮੰਡਿਆਲਾ, ਇੰਚਾਰਜ ਬਹੁਜਨ ਸਮਾਜ ਪਾਰਟੀ ਹਲਕਾ ਸਮਰਾਲਾ। ਇੱਕ ਫੇਸਬੁੱਕ ਆਈਡੀ ਤੇ ਇੱਕ ਖਬਰ ਚੱਲਦੀ ਸੀ, ਉਹਦੇ ਉੱਤੇ ਇੱਕ ਕਿਸੇ ਗਲਤ ਅਨਸਰ ਆ, ਕੋਈ ਰਾਜਾ ਜੀ ਦੇ ਨਾਂ ਤੇ ਆਈਡੀ ਬਣੀ ਹੋਈ ਆ, ਉਹਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਸਰੂਪ ਦੇ ਉੱਤੇ ਗਲਤ ਕਮੈਂਟ ਕੀਤੇ ਨੇ ਤੇ ਉਹਦੇ ਸੰਬੰਧ ਵਿੱਚ ਜੇ ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਐਸਐਚਓ ਸਾਹਿਬ ਸਮਰਾਲਾ ਨੂੰ ਮਿਲਿਆ ਤੇ ਮੈਂ ਆਪਣੇ ਵੱਲੋਂ ਇੱਕ ਦਰਖਾਸਤ ਦਿੱਤੀ ਹੈ ਵੀ ਇਸ ਇਸ ਗਲਤ ਅਨਸਰ ਤੇ ਅ, ਕਾਰਵਾਈ ਕੀਤੀ ਜਾਵੇ। ਤੋ ਮੈਂ ਅੱਜ ਦਰਖਾਸਤ ਦੇ ਕੇ ਚੱਲਿਆ, ਬਾਕੀ ਐਸਐਚਓ ਸਾਹਿਬ ਨੂੰ ਪਤਾ ਸਾਰਾ ਜੀ।
ਸੋ ਆਪਾਂ ਨੇ ਸਾਰੀ ਗੱਲਬਾਤ ਸੁਣੀ, ਪਰਚਾ ਹੋ ਗਿਆ, ਪਰ ਅਸੀਂ ਇਹਦੀ ਬੜੀ ਨਿੰਦਾ ਕਰਦੇ ਹਾਂ ਇਹੋ ਜਿਹੇ ਮਹਾਂਪੁਰਸ਼ਾਂ ਦੀਆਂ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਉਹਨਾਂ ਦੀ ਕੋਈ ਬੇਅਦਬੀ ਨਹੀਂ ਹੋਣੀ ਚਾਹੀਦੀ ਹੈਗੀ। ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹੋ ਜਿਹੇ ਗਲਤ ਅਨਸਰਾਂ ਦੇ ਉੱਤੇ ਜਿਹੜਾ ਕਾਬੂ ਕਰ ਜ਼ਰੂਰੀ ਹੈ ਕਾਬੂ ਕਰਨਾ, ਕਿਉਂਕਿ ਇਹੋ ਜਿਹੇ ਗੰਦੇ ਮਾੜੇ ਜਿਹੜੇ ਹੈਗੇ ਨੇ ਅਨਸਰ ਨੇ, ਲੋਕ ਨੇ, ਗੰਦੇ ਆਂਡੇ ਨੇ, ਉਹ ਮਾਹੌਲ ਖਰਾਬ ਕਰਦੇ ਨੇ ਸਮਾਜ ਦਾ। ਸਮਾਜ ਦੇ ਵਿੱਚ ਖਿੱਚੋਤਾਣੀ ਹੋ ਜਾਂਦੀ ਆ, ਲੋਕ ਲੜਾ ਲੜਦੇ ਨੇ ਆਪਸ 'ਚ ਹੀ, ਇੱਕ ਦੂਜੇ 'ਤੇ ਤੋਹਮਤ ਲਾਉਂਦੇ ਨੇ।
ਮੇਰੇ ਹਿਸਾਬ ਨਾਲ ਜਿਹੜੀ ਇਹਨਾਂ ਦੀ ਲੋਕਾਂ ਦੀ ਮਾਨਸਿਕਤਾ ਬਿਲਕੁਲ ਖਤਮ ਹੋਈ ਹੁੰਦੀ ਆ। ਜੋ ਵੀ ਬੰਦੇ ਨੇ ਇਹੋ ਜਿਹਾ ਗਲਤ ਕਮੈਂਟ ਕੀਤਾ ਵਾ, ਬਹੁਤ ਹੀ ਗਲਤ ਇਹਨਾਂ ਦੀ ਉਹ ਕੀਤੀ ਹੁੰਦੀ ਆ। ਤੁਹਾਨੂੰ ਕਮੈਂਟ ਮੈਂ ਇਹਦੇ 'ਚ ਪਾਉਣਾ ਨਹੀਂ ਚਾਹੁੰਦਾ, ਕਿਉਂਕਿ ਉਹਦੇ ਵਿੱਚ ਜਿੰਨੀ ਵੀਡੀਓ ਅੱਗੇ ਵਾਇਰਲ ਹੋ ਜਾਣੀ ਆ, ਉਨੀ ਬੇਅਦਬੀ ਹੋਰ ਵਧੀ ਜਾਣੀ ਆ। ਉਹਦੇ ਲਈ ਅਸੀਂ ਉਹ ਕਮੈਂਟ ਵਿੱਚ ਨਹੀਂ ਪਾਇਆ ਹੈਗਾ। ਕਈਆਂ ਨੂੰ ਹੁੰਦਾ ਵੀ ਤੁਸੀਂ ਉਹ ਜਿਹੜਾ ਕਮੈਂਟ ਪਾ ਦਿਓ, ਕਿਉਂ ਨਹੀਂ ਪਾਇਆ ਹੈਗਾ। ਸੋ ਹੱਥ ਜੋੜ ਕੇ ਬੇਨਤੀ ਹੈ, ਇਸੇ ਕਾਰਨ ਅਸੀਂ ਕਮੈਂਟ ਵਿੱਚ ਨਹੀਂ ਪਾਇਆ। ਉਹ ਜਿਹੜੇ ਉਹ ਗੰਦੇ ਆਂਡੇ ਨੇ ਗੰਦੀ ਹਰਕਤ ਕੀਤੀ, ਉਹ ਜਾਣ ਕੇ ਵਿੱਚ ਨਹੀਂ ਪਾਈ ਹੈਗੀ। ਸੋ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਣੀ ਟਿੱਪਣੀ ਜ਼ਰੂਰ ਦਿਓ ਵੀ ਕੀ ਹੋਣਾ ਚਾਹੀਦਾ, ਕਿਵੇਂ ਹੋ ਹੋਣਾ ਚਾਹੀਦਾ ਵਾ। ਬਾਕੀ ਜਿਹੜੀ ਐਫ ਆਈ ਆਰ ਹੋ ਗਈ, ਅੱਗੇ ਦੇਖਦੇ ਹਾਂ ਵੀ ਕਿੰਨੀ ਦੇਰ ਦੇ ਵਿੱਚ ਵਿੱਚ ਜਿਹੜੀ ਹੈਗੀ ਆ, ਜਿਹੜੇ ਮਾਣਯੋਗ ਪੁਲਿਸ ਹੈਗੀ ਆ, ਪ੍ਰਸ਼ਾਸਨ ਉਸ 'ਤੇ ਕਾਰਵਾਈ ਕਰਦਾ ਵਾ, ਕਿਉਂਕਿ ਇਹ ਅੱਗੇ ਰੈਫਰ ਕਰ ਦਿੱਤਾ ਗਿਆ ਵਾ ਸਾਈਬਰ ਕ੍ਰਾਈਮ ਨੂੰ, ਅਤੇ ਉਹ ਸਾਰਾ ਉਹਦਾ ਬਾਇਓਡਾਟਾ ਕੱਢਣਗੇ, ਬਾਇਓਡਾਟਾ ਕੱਢ ਕੇ ਅੱਗੇ ਕਾਰਵਾਈ ਕਰਨਗੇ। ਸੋ ਧੰਨਵਾਦ ਦੋਸਤੋ, ਆਪਣੀ ਟਿੱਪਣੀ ਜ਼ਰੂਰ ਦਿਓ।